and then thank you ਇਧਰ ਰੱਖਣਾ ਹੈ। ਲੈ। ओके। ਠੀਕ ਹੈ। ਇਧਰ ਰੱਖਣਾ। ਸਾਹਮਣੇ। ਉਹਨਾਂ ਦੀ ਕਹਾਣੀ ਦੇ ਉੱਤੇ ਆ। ਸ਼ੂਟ ਕੰਪਲੀਟ ਹੋ ਚੁੱਕੀ ਆ। ਪੋਸਟ ਪ੍ਰੋਡਕਸ਼ਨ ਚੱਲ ਰਿਹਾ ਹੈ। ਇਹ ਥੋੜਾ ਮੈਂ ਪਹਿਲਾਂ ਆਇਆ ਹੁੰਦਾ ਸ਼ਾਇਦ ਬਾਜੀ ਮੈਂ ਤਾਂ ਕੋਈ ਨਾ ਵੀ ਸੀਨੀਅਰ ਬੈਠ ਹੁੰਦਾ। ਤਾਰੀ ਮੈਂ ਟਲ ਲੀਟ ਹੋ ਗਿਆ ਬਟ ਇਨ ਫਿਊਚਰ ਮੈਂ ਕੋਸ਼ਿਸ਼ ਕਰੂਗਾ ਕਿ ਮੈਂ ਇਨਟਚਰ ਆਪਾਂ ਹੀ ਜਦ ਵੀ ਤੁਸੀਂ ਕੋਈ ਵੀ ਇਦਾਂ ਦਾ ਇਵੈਂਟ ਕਰਦੇ ਹੋ ਮੈਂ ਟਰਾਈ ਕਰੂਗਾ ਅਗਰ ਮੈਨੂੰ ਜਾਣੇ ਚਾ ਮੈਂ ਜ਼ਰੂਰ ਅਟੈਂਡ ਕਰਾਂ ਤੇ ਆ ਕੇ ਥੈਂਕ ਯੂ ਸੋ ਮਚ ਥੈਂਕ ਯਾ ਜੋਦੀ ਨਾਲ ਕੇ ਸਾਡਾ ਸਟ੍ਰੈਸ ਜਿਹੜਾ ਲੈਵਲ ਆ ਬਹੁਤ ਘਟਿਆ ਰਹਿੰਦਾ ਸਾਡੇ ਸਟ੍ਰੈਸ ਹੈਗੇ ਨੇ ਬਹੁਤ ਵੀਕੇ ਦੇ ਹੈਗੇ ਨੇ ਬਟ ਉਸ ਰੀਕੇ ਦੇ ਸਟ੍ਰੈਸ ਨਹੀਂ ਹੈਗੇ ਤੇ ਜਦੋਂ ਵੀ ਮੈਂ ਲੁਧਿਆਣਾ ਆਇਆ ਅੱਜ ਵੀ ਆਇਆ ਭਾਵੇਂ ਮੈਂ ਬਰ ਸੋਹਣਾ ਗੋੰਦਾ ਨਹੀਂ ਹੈਗਾ ਬਸ ਜਿਹੜੇ ਮੇਰੇ ਦੋਸਤ ਹੁੰਦੇ ਸੀਗੇ ਸਾਰੇ ਬਹੁਤ ਸੋਹਣੇ ਗੋੰਦੇ ਸੀਗੇ ਤੇ ਅੱਜ ਵੀ ਮੈਨੂੰ ਉਹ ਦਿਨ ਯਾਦ ਆ ਰਹੇ ਨੇ ਮਜ਼ਾ ਆ ਰਿਹਾ ਦੁਬਾਰਾ ਸਭ ਨੂੰ ਦੇਖ ਕੇ ਮੋਟੀਵੇਸ਼ਨ ਆ ਰਹੀ ਹੈ ਕਿਉਂਕਿ ਜਦੋਂ ਅਸੀਂ ਕੋਈ ਮੂਵੀ ਲਿਖਦੇ ਆ ਜਾਂ ਸੋਚਦੇ ਆ ਜਦੋਂ ਇੱਕ ਮਾਹੌਲ ਦੇ ਵਿੱਚ ਇੱਕ એનર્ਜੀ ਆਉਂਦੀ ਹੈ ਨਾ ਤੁਹਾਡੇ ਸਾਰਿਆਂ ਦੇ ਵਿੱਚ એનર્ਜੀ ਮਿਲ ਰਹੀ ਜਾਂਦੀ ਹੈ ਉਹ એનર્ਜੀ ਲੈ ਕੇ ਮੈਂ ਅੱਦੇ ਘਰੇ ਚਲੇ ਜਾਣਾ ਆ ਹੁਣ ਪਤਾ ਨਹੀਂ ਉਸ એનર્ਜੀ ਨੇ ਮੇਰੇ ਦਿਮਾਗ 'ਚ ਕੀ ਥੌਟ ਦੇਣਾ ਹੈ ਕੀ ਸੋਚ ਦੇਣੀ ਹੈ ਮੈਂ ਕੀ ਲਿਖਣ ਬਹਿ ਜਾਣਾ ਮੈਨੂੰ ਵੀ ਪਤਾ ਨਹੀਂ ਲੱਗੇਗਾ ਤੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਆ ਇੱਕ ਇਦਾਂ ਦਾ ਪੋਜ਼ਿਟਿਵ ਇੱਕ ਮਾਹੌਲ ਦੇਣ ਦੇ ਲਈ ਮੈਨੂੰ ਇੱਥੇ ਨਵੇਂ-ਨਵੇਂ ਆਈਡੀਆ ਦੇਣ ਲਈ ਨੰਮੀਆਂ-ਨੰਮ ਤਾਂ ਕਿ ਮੈਂ ਜ਼ਿੰਦਗੀ ਵਿੱਚ ਮੋਟੀਵੇਟ ਹੁੰਦਾ ਰਹਾ ਤੇ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਮੈਂ ਵਾਕਈ ਬਹੁਤ ਮੋਟੀਵੇਟ ਹੋ ਰਿਹਾ ਹਾਂ ਮੈਂ ਉਹਦੀ ਜਿੰਦਗੀ ਘਰਦਰ ਵੀ ਕਹਿੰਦਾ ਨਹੀਂ ਘਰੋਂ ਬਾਹਰ ਨਿਕਲੋ ਯਾਰ ਦੁਨੀਆ ਗੋਸੜਾਂਨ ਜਾ ਕੇ ਦੇਖੋ ਰੋਕ ਪਰ ਦੇਖੋ ਤੇ ਤੁਸੀਂ ਸੱਚੀ ਕਹਿੰਦਾ ਸਾਡੀ ਬਹੁਤ ਵੱਡੀ ਇਨਸਪੀਰੇਸ਼ਨ ਹੋ ਸਾਰੇ ਯਾਨੇ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਹਾਂ ਸ਼ੁਰੂ ਹਾਂ ਹਾ ਜੀ ਹਾਂ ਜੀ ਨਾਮ Uh, मेरा नाम है सना सिंदूक मैं यहाँ पे आज इंडियन नाल अकैडमी में आई थी रविनंदन शर्मा जी ने मुझे इनवाइट किया था एज चीफ़ गेस्ट uh, यहाँ पे एक म्यूजिकल इवनिंग है जहाँ पे ये जो बच्चे सिंगिंग करते, है, करते हैं उनको एक प्लेटफॉर्म प्रोवाइड करते हैं सो दैट दे कैन शो किस देयर टैलेंट बहुत अच्छा लग रहा है एक प्लेटफॉर्म प्रोवाइड किया जाता है बच्चों को सो दैट वो आगे बढ़ें ग्रो करें और मैं चाहती हूँ कि वो आगे जाके और ज़्यादा अपना नाम रोशन करें और जो भी पेरेंट्स अपने बच्चों को ऐसी टैलेंट के लिए चाहे वो सिंगिंग है डांसिंग है वो इनकरेज नहीं करते हैं प्लीज़ मेरी रिक्वेस्ट है अपने बच्चों को इनक्रेज करें बाहर ले कर आएँ और उनका टैलेंट निखारें यू नेवर नो कि आपके बच्चे कौन सा मेरिकल करके आपको प्राउड फील कराएँगे क्यारीग, क्यारीग भी ऐसे, ऐसे तो इवेंट जरूर होने चाहिए एंड कुडोस टू रविनंदन शर्मा जी जो ऐसे इवेंट्स करवाते रहते हैं मैं उनके साथ बहुत सालों से एसोसिएटेड हूँ तो ऐसे इवेंट्स मैं उनके साथ आके बहुत बार अटेंड कर चुकी हूँ और मुझे यहाँ आके बहुत अच्छा लगता है आपको गाने का आईम आई एम बैड सिंगर आई विश सीरियसली मैं चाहती हूँ कि मैं सिंगिंग कर सकती एंड बट मैं मैं वो ट्राई नहीं करना चाहूँगी आई एम गुड इन डांसिंग एंड एज वेल इन स्पोर्ट्स बट ये बच्चे बहुत ही कमेंडेबल हैं बहुत ज़्यादा टैलेंटेड हैं ਆ ਸਰ ਕੀ ਨਾਮ ਪੁੱਛ ਰਿਹਾ ਤੁਹਾਨੂੰ ਕਿਹਨਾਂ ਚੋਕੇ ਚੜ੍ਹਦੀ ਹੈ ਮੈਂ ਬੀਏ ਸੰਦੂ ਹੈ ਜੀ ਚੇਅਰਮੈਨ ਪਰਮਨੈਂਟ ਲੋਕ ਅਦਾਲਤ ਡਿਸਟ੍ਰਿਕਟ ਐਂਡ ਸੈਸ਼ਨ ਜਜ ਰਿਟਾਇਰਡ ਸੋ ਅੱਜ ਮੈਨੂੰ ਡਾਕਟਰ ਸਾਹਿਬ ਡਾਕਟਰ ਸੁਨੀਲ ਹੁਣਾ ਨੇ ਇੱਥੇ ਆਉਣ ਦਾ ਮੌਕਾ ਦਿੱਤਾ ਇੰਡੀਅਨ ਆਈਡਲ ਅਕੈਡਮੀ ਜਿਹੜੀ ਲੁਧਿਆਣੇ ਦੇ ਵਿੱਚ ਬੜੇ ਵਧੀਆ ਜਿਹੜੇ ਆਰਟਿਸਟਸ ਨੇ ਉਹ ਪ੍ਰੋਡਿਊਸ ਕਰ ਰਹੇ ਨੇ ਔਰ ਮੈਂ ਅੱਜ ਆ ਕੇ ਦੇਖਿਆ ਜਿਹੜੀਆਂ ਇੱਥੇ ਸਟੂਡੈਂਟਸ ਨੇ ਉਹਨਾਂ ਦੀ ਪਰਫਾਰਮੈਂਸ ਕਿਹਾ ਵੰਡਰਫੁਲ ਪਰਫਾਰਮੈਂਸ ਸੀਗੀ ਇਹ ਜਿਹੜਾ 뮤ਜ਼ਿਕ ਇੰਡਸਟਰੀ ਨੂੰ ਇਹ ਬੜੀ ਵੱਡੀ ਦੇਣ ਹੈ ਅਕੈਡਮੀ ਦੀ ਔਰ ਦੇਖਿਆ ਇੱਥੇ ਛੋਟੇ ਬੱਚਿਆਂ ਤੋਂ ਲੈ ਕੇ ਮਿਡਲ ਏਜ ਵਾਲੇ ਯੰਗ ਪੀਪਲ ਸੀਨੀਅਰ ਸਿਟੀਜ਼ਨ ਜਿੰਨੇ ਵੀ ਇਹ ਸਾਰੇ ਇੱਥੇ ਆ ਕੇ ਮਤਲਬ ਇਹ 뮤ਜ਼ਿਕ ਸਿੱਖਦੇ ਨੇ ਔਰ ਰਾਜੋਨਾਂ ਸਾਰਿਆਂ ਨੇ ਇੱਥੇ ਜਿਹੜੀ ਪਰਫਾਰਮੈਂਸ ਕੀਤੀ ਹੈ ਮੈਂ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਇਹ ਅਕੈਡਮੀ ਦਨ ਦੂਣੀ ਰਾਤ ਚੌਗਣੀ ਤਰੱਕੀ ਕਰੇ ਔਰ ਇਥੋਂ ਆਰਟਿਸਟ ਨਿਕਲ ਕੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਜਾਣ ਤਾਂ ਜੋ ਇਹਨਾਂ ਦੀ ਜਿਹੜੀ ਮਿਹਨਤ ਹੈ ਇਹ ਸਾਡੇ ਕੰਟਰੀ ਦੇ ਕੰਮ ਆ। ਥੈਂਕ ਯੂ। ਹਾਂਜੀ ਮੈਂ ਅੱਜ ਅੱਜ ਮੇਰੇ ਅੰਦਰ ਜਜ਼ਬਾ ਜਾਗਿਆ ਔਰ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂ ਵੀ 뮤직 ਵਾਲੇ ਪਾਸੇ ਨੂੰ ਆਵਾਂ ਔਰ ਇਹਨਾਂ ਦੀਆਂ ਸਰਵਿਸ ਜਿਹੜੀਆਂ ਨੇ ਉਹ ਬੇਲ ਕਰਾਂ। ਥੈਂਕ ਯੂ। ਥੈਂਕ ਯੂ ਜੀ। ਰਾਹ ਨੂੰ ਬੁਰੀ ਤਰ੍ਹਾਂ ਕਰਾਂਗੇ ਫਿਰ ਸੈਟਿੰਗ ਹੋ ਬਈ ਸਰ ਕੀ ਕਹਿਣਾ ਚਾਹੋਗੇ ਅਕੈਡਮੀ ਪਹੁੰਚੇ ਹਾਂ ਅ ਬਿੰਨੂ ਬਹੁਤ ਵਧੀਆ ਲੱਗ ਰਿਹਾ ਇੰਡੀਅਨ ਆਈਡਲ ਅਕੈਡਮੀ ਲੁਧਿਆਣਾ ਦੇ ਵਿੱਚ 뮤지컬 ਇਵੈਂਟ ਹੋ ਰਿਹਾ ਹੈ ਜਿੱਥੇ ਹਰ ਏਜ ਗਰੁੱਪ ਦੇ ਜਿਨੂੰ ਕਹਿੰਦਾ ਕਲਾਕਾਰ ਆਪਣਾ ਆਪਣਾ ਟੈਲੈਂਟ ਦਿਖਾ ਰਹੇ ਹੈ ਤੇ ਮੈਨੂੰ ਮੇਰੇ ਯੂਨੀਵਰਸਿਟੀ ਜਾਂ ਕਾਲਜ ਦੇ ਦਿਨ ਯਾਦ ਆ ਜਾਂਦੇ ਹੈ ਕਿ ਜਦੋਂ ਅਸੀਂ ਯੂਥ ਫੈਸਟੀਵਲ ਚ ਤਿਆਰੀਆਂ ਕਰਨੀਆਂ ਜਾਂ ਕੇ ਜਾਂ ਯੂਥ ਫੈਸਟੀਵਲ ਲੜਨੇ ਤੇ ਮੈਨੂੰ ਸੇਮਹੀ ਮਹੌਲ ਲਿਕਨ ਨੂੰ ਮਿਲਦਾ ਹੈ ਤੇ ਮੈਨੂੰ ਇੱਕ ਇੱਕ ਡਿਫਰੈਂਟ ਟਾਈਪ ਦੀ ਕਿਰਨਜੀ ਆਉਂਦੀ ਹੈ ਜਦੋਂ ਨਵਾਂ ਟੈਲੈਂਟ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਸੁਣਨ ਨੂੰ ਮਿਲਦੀਆਂ ਨੇ ਤੇ ਮੈਨੂੰ ਬਹੁਤ ਵਧੀਆ ਲੱਗਦਾ ਵੀ ਮੇਰੇ ਸ਼ਹਿਰ 'ਚ ਇਹ ਚੀਜ਼ਾਂ ਹੋ ਰਹੀਆਂ ਨੇ ਇਦਾਂ ਦੀ ਐਕਟੀਵਿਟੀਜ਼ ਹੋ ਰਹੀਆਂ ਨੇ ਤੋਂ ਮੇਰੇ ਵੱਲੋਂ ਅਕੈਡਮੀ ਨੂੰ ਅਕੈਡਮੀ ਦੇ ਆਨੰਦਨਪਾ ਜੀ ਨੂੰ ਜੋ ਵੀ ਪੇਰੈਂਟਸ ਜਾਂ ਪਾਰਟਿਸਪੈਂਟਸ ਕਰਦੇ ਨੇ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਵੈਸਟ ਬੀਸ਼ੀਜ਼ ਹੈ ਵੀ ਤੁਸੀਂ ਇਦਾਂ ਦੇ ਇਵੈਂਟਸ ਕਰਾਉਂਦੇ ਰਹੋ ਮੋਟੀਵੇਸ਼ਨ ਮਿਲਦੀ ਹੈ ਕਰਨ ਵਾਲੇ ਨੂੰ ਵੀ ਸੁਣਨ ਵਾਲੇ ਨੂੰ ਵੀ ਕਿੰਦਾ ਲੱਗਿਆ ਬੱਚਿਆਂ ਕੀ ਐ ਮੈਸੇਜ ਭਾਈ ਇਹ ਹੈ ਕਿ ਲਾਈਫ ਦੇ ਵਿੱਚ ਹਮੇਸ਼ਾ ਪੋਜ਼ਿਟਿਵ ਰਹੋ ਜੋ ਮੇਰੇ ਕੋਲ ਹੁੰਦਾ ਹੈ ਯਾ ਕੰਪੀਟੀਸ਼ਨ ਵਾਲੀ ਰੇਸ ਨਾ ਭਜੋ ਕਿ ਮੈਂ ਕੋਈ ਕੰਪੀਟੀਸ਼ਨ ਜਿੱਤਣਾ ਹੈ ਚਾਹੇ ਉਹ ਸਟੱਡੀ ਦੇ ਸੈਕਟਰ 'ਚ ਹੋਵੇ ਚਾਹੇ ਮਿਊਜ਼ਿਕ ਦੇ ਸੈਕਟਰ 'ਚ ਹੋਵੇ ਚਾਹੇ ਲਾਈਫ ਦੇ ਸੈਕਟਰ 'ਚ ਹੋਵੇ ਕਿਸੇ ਕੰਪੀਟੀਸ਼ਨ ਨਾ ਪਾਓ ਤੁਸੀਂ ਜੋ ਵੀ ਹੈਗੇ ਹੋ ਤੁਹਾਡੀ ਇੱਕ ਆਪਣੀ ਖਾਸੀਅਤ ਹੈ ਤੁਹਾਡੀ ਇੱਕ ਆਪਣੀ ਪਰਸਨੈਲਿਟੀ ਹੈ ਕਦੇ ਕਿਸੇ ਨਾਲ ਕੰਪੇਅਰ ਨਾ ਕਰਿਓ ਕਦੇ ਨੰਬਰ ਘਟਾ ਗਏ ਜਾਂ ਕਦੇ ਕਿਸੇ ਜਗ੍ਹਾ ਤੇ ਸਾਡੀ ਜਦੋਂ ਜਜਮੈਂਟ ਹੁੰਦੀਆਂ ਨੇ ਸਾਡਾ ਕੋਈ ਗ੍ਰੇਡ ਨਹੀਂ ਆਉਂਦਾ ਉਹਦੇ ਡੀਮੋਟਿਵੇਟ ਨਾ ਹੋਵੋ ਕਿ ਤੋਡੇਲੀ ਰੱਬ ਨੇ ਕੁਛ ਨਾ ਕੁਛ ਵਧੀਆ ਸੋਚਿਆ ਹੁੰਦਾ ਬਸ ਮਿਹਨਤ ਕਰਦੇ ਰਹੋ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰੀ ਜਾਓ ਪੋਜ਼ਿਟਿਵ ਮਾਈਂਡ ਨਾਲ ਲੱਗੇ ਰਹੋ ਸਹੀ ਵਕਤ ਤੇ ਸਹੀ ਚੀਜ਼ਾਂ ਨੋਟਿਸ ਹੋ ਜਾਂਦੀਆਂ ਨੇ ਤੇ ਮੇਰੀ ਬੈਸਟ ਵਿਸ਼ੇ ਸਾਰਿਆਂ ਵਾਸਤੇ ਐਦਿ ਹੁੰਦੇ ਰਹੋ ਨਵੀਂ ਸੀ ਕੋਈ ਨਵਾਂ ਜਿਹਾ ਨਵਾਂ ਆ ਰਿਹਾ ਹਾਂਜੀ ਬਿਲਕੁਲ ਮੇਰੀ ਫਿਲਮ ਦੀ ਸ਼ੂਟਿੰਗ ਕੰਪਲੀਟ ਹੋ ਚੁੱਕੀ ਹੈ ਜੀ ਸੁਰਮੇਦਾਨੀ ਇਹ 9047 ਜੀ ਜੋ ਇੰਡੀਆ ਪਾਕਿਸਤਾਨ ਚ ਪਾਰਟੀਸ਼ਨ ਹੋਇਆ ਸੀ ਆ ਉਸ ਤੇ ਬੇਸ ਕਹਾਣੀ ਹੈ ਬਹੁਤ ਯੂਨਿਕ ਫਿਲਮ ਹੈ ਤੇ ਉਹਦਾ ਮਿਊਜ਼ਿਕ ਦਾ ਕੰਮ ਚੱਲਦਾ ਪਿਆ। ਹੌਫੁਲੀ 3-4 ਮਹੀਨੇ ਵਿੱਚ ਅਸੀਂ ਪੋਸਟ ਪ੍ਰੋਡਕਸ਼ਨ ਕਰਕੇ ਕੋਈ ਡੇਟ ਲੌਕ ਕਰ ਦਾਂਗੇ। ਆਹ ਸਪੈਸ਼ਲੀ ਲੁਧਿਆਣੇ ਆ। ਆ ਲੁਧਿਆਣੀ ਸਪੈਸ਼ਲੀ ਲੁਧਿਆਣਾ ਮੇਰਾ ਖੁੱਦਾ ਸ਼ਹਿਰ ਹੈ ਤੇ ਜਦੋਂ ਮੈਂ ਲੁਧਿਆਣੇਵਾਂ ਨਾਲ ਮੈਂ ਖੁੱਦ ਨੂੰ ਸਪੈਸ਼ਲ ਫੀਲ ਕਰਾਉਣਾ ਆ। ਵੀ ਲੁਧਿਆਣੇ ਦੀਆਂ ਸੜਕਾਂ, ਲੁਧਿਆਣੇ ਦਾ ਫੂਡ, ਲੁਧਿਆਣੇ ਦੇ ਇਵੈਂਟਸ, ਜਦੋਂ ਵੀ ਮੇਰੀ ਕੋਸ਼ਿਸ਼ ਹੁੰਦੀ ਆ ਮੇਰੇ ਪੁਰਾਣੇ ਦੋਸਤਾਂ ਨੂੰ ਹੁਣ ਮੇਰੇ ਭਾਜੀ ਕੋਲੇ ਬੈਠੇ ਨੇ। ਅੱਜ ਨਰਾਜ਼ ਹੋ ਕੇ ਬੈਠੀ ਸੀ ਕਹਿੰਦੇ ਭੁੱਲ ਗਈ ਯਾਰ ਪੁਰਾਣੇ ਨਵੇਂ ਦੀ ਗੱਲ ਲੱਗ ਕੇ ਨਾਗਦੇ ਭੁੱਲਣੇ ਨੇ ਤੇ ਉਹਨਾਂ ਕਰਤੀ ਮੇਰਾ ਇੱਕ ਮੇਰੇ shear ਚ ਆ ਕੇ ਦਿਲ ਲੱਗਿਆ ਰਹਿੰਦਾ ਆ ਥੈਂਕ ਯੂ ਬਈ